ਕੀ ਤੁਸੀਂ ਉਹਨਾਂ ਵਿੱਚੋਂ ਹੋ ਜੋ ਰਾਤ ਨੂੰ ਸੌਂਦੇ ਵੇਲੇ ਸੋਚਦੇ ਆ, ਮੈਂ ਕੱਲ੍ਹ ਸਭ ਕੁਝ ਬਦਲ ਦਿਆਂਗਾ, ਸਵੇਰ ਹੁੰਦਿਆਂ ਹੀ ਮੈਂ ਫਲਾਨਾ ਕੰਮ ਕਰ ਦੂੰਗਾ, ਮੈਂ ਸਵੇਰ ਤੋਂ ਹੀ ਜਿੰਮ ਜਾਣਾ ਸ਼ੁਰੂ ਕਰ ਦੂੰਗਾ, ਜਾਂ ਸਵੇਰ ਤੋਂ ਹੀ this and that ਇਹ ਸਭ ਹੋ ਜਾਏਗਾ? ਪਰ ਜਦੋਂ ਸਵੇਰ ਹੁੰਦੀ ਆ, ਤੁਹਾਡੇ ਸੁਪਨੇ ਪਲੰਘ ਦੀ ਨਰਮ ਚਾਦਰ ਹੇਠਾਂ ਦੱਬ ਜਾਂਦੇ ਆ। ਕੀ ਤੁਹਾਡੇ ਅੰਦਰ ਬੇਅੰਤ ਉਤਸ਼ਾਹ ਹੈ ਪਰ ਕੰਮ ਕਰਨ ਦਾ ਹੌਸਲਾ ਗੁੰਮ ਹੋ ਜਾਂਦਾ ਹੈ? ਫਿਰ ਸੁਣੋ, ਇਹ ਸਿਰਫ ਕਹਾਣੀ ਨਹੀਂ, ਇਹ ਤੁਹਾਡੇ ਅੰਦਰ ਚੱਲ ਰਹੀ ਜੰਗ ਦਾ ਸੱਚ ਹੈ। ਕਦੇ ਮਹਿਸੂਸ ਹੋਇਆ ਕਿ ਤੁਸੀਂ ਸੁਪਨੇ ਤਾਂ ਬਹੁਤ ਵੱਡੇ ਦੇਖਦੇ ਹੋ, ਪਰ ਜਦੋਂ ਉਹਨਾਂ ਨੂੰ ਪੂਰਾ ਕਰਨ ਦਾ ਵੇਲਾ ਆਉਂਦਾ ਤਾਂ ਅੰਦਰੋਂ ਇੱਕ ਢਿੱਲ ਜਿਹੀ ਪੈਦਾ ਹੋ ਜਾਂਦੀ ਆ। ਫਿਰ ਤੁਸੀਂ ਕਹਿੰਦੇ ਹੋ, ਕੱਲ੍ਹ ਕਰੂੰਗਾ। ਜੇ ਤੁਸੀਂ ਵੀ ਐਂਬੀਸ਼ੀਅਸ ਹੋ ਪਰ ਆਲਸੀ ਹੋ, ਤਾਂ ਇਹ ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ, ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਇਹ ਤੁਹਾਡੇ ਅੰਦਰ ਵਸਦੇ ਜਗਸੀਰ ਨਾਂ ਦੇ ਬੰਦੇ ਦੀ ਕਹਾਣੀ ਆ। ਚਲੋ ਵੀਡੀਓ ਨੂੰ ਸ਼ੁਰੂ ਕਰੀਏ। ਇੱਕ ਜਗਸੀਰ ਨਾਮ ਦਾ ਮੁੰਡਾ ਸੀ, ਸੁਪਨਿਆਂ ਦਾ ਮਾਲਕ ਪਰ ਵਕਤ ਦਾ ਗੁਲਾਮ। ਇੱਕ ਸਮਾਂ ਸੀ, ਹਰਿਆ ਭਰਿਆ ਪਿੰਡ ਖੇੜਾ। ਇਸ ਪਿੰਡ ਵਿੱਚ ਇੱਕ ਜਵਾਨ ਸੀ ਜਿਹਦਾ ਨਾਂ, ਜਿਵੇਂ ਤੁਹਾਨੂੰ ਮੈਂ ਦੱਸਿਆ, ਜਗਸੀਰ ਸੀ। 25 ਸਾਲ ਦੀ ਉਮਰ, ਡੌਲਿਆਂ ਵਿੱਚ ਜਾਨ, ਸਿਹਤ ਪੱਖੋਂ ਤਗੜਾ ਤੇ ਸੋਚ ਵਿੱਚ ਵੱਡੇ ਵੱਡੇ ਸੁਪਨੇ। ਜਗਸੀਰ ਜਦੋਂ ਵੀ ਬੋਲਦਾ ਤਾਂ ਉਸ ਦੀਆਂ ਅੱਖਾਂ ਵਿੱਚੋਂ ਸੋਨਾ ਝਲਕਦਾ ਸੀ। ਉਹ ਆਪਣੇ ਦੋਸਤਾਂ ਨੂੰ ਕਹਿੰਦਾ, ਇੱਕ ਦਿਨ ਦੇਖਿਓ, ਮੇਰਾ ਖੇਤ ਇਸ ਇਲਾਕੇ ਦਾ ਸਭ ਤੋਂ ਅਮੀਰ ਖੇਤ ਹੋਵੇਗਾ। ਮੇਰੀ ਮਿੱਟੀ ਸੋਨੇ ਦੇ ਦਾਣੇ ਉਗਲੇਗੀ। ਲੋਕ ਦੂਰੋਂ ਮੇਰੇ ਕੋਲ ਸਲਾਹ ਲੈਣ ਆਇਆ ਕਰਨਗੇ ਤੇ ਮੇਰੇ ਖੇਤੀ ਦੇ ਨੁਸਖੇ ਮੈਨੂੰ ਪੁੱਛਿਆ ਕਰਨਗੇ। ਮੈਂ ਇੰਨਾ ਜ਼ਿਆਦਾ ਅਮੀਰ ਹੋ ਜਾਵਾਂਗਾ। ਸਾਰੇ ਉਸ ਦੇ ਸੁਪਨਿਆਂ ਦੀ ਤਾਰੀਫ ਕਰਦੇ ਸਨ, ਪਰ ਇੱਕ ਵੱਡੀ ਸਮੱਸਿਆ ਸੀ, ਆਲਸ। ਜਦੋਂ ਸੂਰਜ ਚੜ੍ਹਦਾ, ਸਾਰਾ ਪਿੰਡ ਕਹੀਆਂ ਚੁੱਕ ਕੇ ਖੇਤਾਂ ਨੂੰ ਜਾਂਦਾ, ਆਪਣੇ ਖੇਤਾਂ ਵਿੱਚ ਸਖਤ ਮਿਹਨਤ ਕਰਦੇ। ਹਰ ਇੱਕ ਮਜ਼ਦੂਰ ਆਪਣੇ ਕੰਮ ਤੇ ਜਾਂਦਾ, ਪਰ ਜਗਸੀਰ ਪਲੰਘ ਤੇ ਪਿਆ ਰਹਿੰਦਾ। ਜਦੋਂ ਬਾਕੀ ਗਰਮੀ ਵਿੱਚ ਮੱਥੇ ਦਾ ਪਸੀਨਾ ਪੂੰਝਦੇ, ਉਹ ਦਰਖਤਾਂ ਦੀ ਠੰਡੀ ਛਾਂ ਹੇਠਾਂ ਬੈਠਾ ਸੁਪਨਿਆਂ ਦੀਆਂ ਗੱਲਾਂ ਕਰਦਾ, ਆਪਣੇ ਹੀ ਖਿਆਲਾਂ ਵਿੱਚ ਗੁੰਮਿਆ ਰਹਿੰਦਾ ਤੇ ਨਵੇਂ-ਨਵੇਂ ਸੁਪਨੇ ਘੜਦਾ ਰਹਿੰਦਾ ਕਿ ਮੈਂ ਇਸ ਤਰ੍ਹਾਂ ਕਰਾਂਗਾ, ਮੈਂ ਕੱਲ੍ਹ ਤੋਂ ਇਹ ਕੰਮ ਕਰਾਂਗਾ। ਪਰ ਸਫਲਤਾ ਨੂੰ ਕਲਪਨਾ ਵਿੱਚ ਜੀਣਾ ਪਸੰਦ ਕਰਦਾ ਸੀ। ਉਸ ਦੀ ਹਰ ਇੱਕ ਸਫਲਤਾ ਸਿਰਫ ਕਲਪਨਾ ਹੀ ਸੀ, ਪਰ ਉਸ ਸਫਲਤਾ ਲਈ ਜੋ ਮਿਹਨਤ ਦੀ ਤਪੱਸਿਆ ਚਾਹੀਦੀ ਸੀ, ਉਸ ਤੋਂ ਉਹ 100 ਕੋਹਾਂ ਦੂਰ ਬੈਠਾ ਸੀ। ਉਸ ਦਾ ਹਰ ਕੰਮ ਦਾ ਜਵਾਬ ਹੁੰਦਾ ਸੀ, ਕੱਲ੍ਹ ਕਰਾਂਗੇ, ਹਾਲੇ ਬਹੁਤ ਟਾਈਮ ਬਾਕੀ ਹੈ। ਸੋ ਇਸ ਤਰ੍ਹਾਂ ਹੀ ਦਿਨ ਗੁਜ਼ਰ ਰਹੇ ਸੀ। ਇੱਕ ਸ਼ਾਮ ਜਗਸੀਰ ਦਾ ਤਾਇਆ ਜੀ, ਜੋ ਪਿੰਡ ਦਾ ਸਭ ਤੋਂ ਸਿਆਣਾ ਤੇ ਤਜਰਬੇਕਾਰ ਕਿਸਾਨ ਸੀ, ਉਸ ਦੇ ਘਰ ਆਇਆ। ਤਾਏ ਦੀ ਨਜ਼ਰ ਜਗਸੀਰ ਦੇ ਖੇਤ ਤੇ ਪੈਂਦੀ ਆ। ਜ਼ਮੀਨ ਬੜੀ ਉਪਜਾਊ ਸੀ, ਪਰ ਸੁੰਨਸਾਨ ਪਸਰੀ ਹੋਈ ਸੀ, ਉੱਥੇ ਕੋਈ ਫਸਲ ਨਹੀਂ ਸੀ। ਤਾਇਆ ਜੀ ਬੋਲੇ, ਜਗਸੀਰ ਮੇਰੇ ਪੁੱਤਰ, ਤੂੰ ਤਾਂ ਸੋਨੇ ਦੀਆਂ ਫਸਲਾਂ ਦੀਆਂ ਗੱਲਾਂ ਕਰਦਾ, ਪਰ ਤੇਰੀ ਜ਼ਮੀਨ ਤੇ ਤਾਂ ਸਿਰਫ ਸੁੱਕੀ ਮਿੱਟੀ ਆ। ਇਹ ਖੇਤ ਕਦੋਂ ਹਰਿਆ ਭਰਿਆ ਹੋਏਗਾ? ਤੂੰ ਕਦੋਂ ਇੱਥੇ ਕੁਝ ਬੀਜੇਗਾ? ਜਗਸੀਰ ਹੱਸ ਕੇ ਤਾਏ ਨੂੰ ਬੋਲਿਆ, ਤਾਇਆ ਜੀ ਫਿਕਰ ਨਾ ਕਰੋ, ਮੈਂ ਕੱਲ੍ਹ ਸ਼ੁਰੂ ਕਰਨ ਵਾਲਾ, ਬਸ ਤੁਸੀਂ ਦੇਖਦੇ ਜਾਇਓ, ਮੇਰਾ ਖੇਤ ਸਭ ਤੋਂ ਸੋਹਣਾ ਹੋਏਗਾ।
ਤਾਏ ਨੇ ਡੂੰਘਾ ਸਾਹ ਲਿਆ। ਉਸ ਨੇ ਇਹ ਕੱਲ੍ਹ ਵਾਲਾ ਸ਼ਬਦ ਬਹੁਤ ਵਾਰ ਪਹਿਲਾਂ ਹੀ ਸੁਣਿਆ ਹੋਇਆ ਸੀ। ਉਸ ਨੂੰ ਪਤਾ ਸੀ ਕਿ ਜਗਸੀਰ ਨੂੰ ਸ਼ਬਦਾਂ ਨਾਲ ਨਹੀਂ, ਇੱਕ ਡੂੰਘੇ ਸਬਕ ਨਾਲ ਸਮਝਾਉਣਾ ਪੈਣਾ। ਤਾਏ ਨੇ ਆਪਣੀ ਜੇਬ ਵਿੱਚੋਂ ਦੋ ਛੋਟੇ ਥੈਲੇ ਕੱਢੇ। ਆਹ ਲੈ ਜਗਸੀਰ, ਇਹ ਆਮ ਬੀਜ ਨਹੀਂ, ਇਹ ਤੇਰੀ ਜ਼ਿੰਦਗੀ ਦੇ ਸਭ ਤੋਂ ਖਾਸ ਬੀਜ ਆ। ਪਹਿਲਾ ਬੀਜ ਪੁੱਤ ਤੇਰੀ ਮਿਹਨਤ ਦਾ ਬੀਜ ਆ। ਜੇ ਤੂੰ ਇਸ ਨੂੰ ਲਾ ਕੇ ਨਿੱਤ ਪਾਣੀ ਦੇਵੇਂਗਾ, ਰੋਜ਼ ਇਸ ਦੀ ਦੇਖਭਾਲ ਕਰੇਂਗਾ, ਤਾਂ ਇਹ ਇੱਕ ਐਸਾ ਰੁੱਖ ਬਣੇਗਾ ਜੋ ਤੈਨੂੰ ਫਲ, ਛਾਂ ਤੇ ਦੌਲਤ ਸਭ ਕੁਝ ਦੇਗਾ। ਤੇ ਇਹ ਦੂਜਾ ਬੀਜ ਆਲਸ ਦਾ ਬੀਜ ਆ। ਜੇ ਤੂੰ ਇਸ ਨੂੰ ਲਾ ਦਿੱਤਾ ਤਾਂ ਇਹ ਤਾਂ ਬਹੁਤ ਤੇਜ਼ੀ ਨਾਲ ਵਧੇਗਾ। ਇਹ ਪੂਰੇ ਖੇਤ ਵਿੱਚ ਨਦੀਨ ਬਣ ਕੇ ਫੈਲ ਜਾਏਗਾ ਤੇ ਤੇਰੇ ਮਿਹਨਤ ਵਾਲੇ ਬੀਜ ਨੂੰ ਵੀ ਇਹ ਅੱਗੇ ਨਹੀਂ ਵਧਣ ਦੇਗਾ ਤੇ ਉਹਨੂੰ ਸਾਹ ਵੀ ਨਹੀਂ ਲੈਣ ਦੇਗਾ। ਤੇਰੀ ਜ਼ਿੰਦਗੀ ਦਾ ਕੱਲ੍ਹ ਕਿਸੇ ਜੋਤਸ਼ੀ ਨੇ ਨਹੀਂ, ਇਹਨਾਂ ਦੋਹਾਂ ਬੀਜਾਂ ਵਿੱਚੋਂ ਕਿਸੇ ਇੱਕ ਨੇ ਲਿਖਣਾ ਆ, ਜਿਸ ਦੀ ਤੂੰ ਦੇਖਭਾਲ ਕਰੇਗਾ। ਜਗਸੀਰ ਨੇ ਦੋਵੇਂ ਬੀਜ ਦੇਖੇ। ਮਿਹਨਤ ਦਾ ਬੀਜ ਛੋਟਾ ਜਿਹਾ ਪਰ ਨਾਜ਼ੁਕ ਜਿਹਾ ਸੀ। ਆਲਸ ਦਾ ਬੀਜ ਵੱਡਾ ਤੇ ਸੌਖਾ ਲੱਗਦਾ ਸੀ। ਉਸ ਨੇ ਸੋਚਿਆ, ਬੇਸ਼ੱਕ ਮੈਂ ਮਿਹਨਤ ਵਾਲਾ ਬੀਜ ਹੀ ਬੀਜਾਂਗਾ। ਪਰ ਜਦੋਂ ਸਵੇਰ ਹੋਈ ਤੇ ਜਗਸੀਰ ਨੂੰ ਫਿਰ ਢਿੱਲ ਮਹਿਸੂਸ ਹੋਈ। ਅੱਜ ਰਹਿਣ ਦਿੰਦੇ ਹਾਂ, ਕੱਲ੍ਹ ਤੋਂ ਪੱਕਾ। ਸੋ ਇਸੇ ਤਰ੍ਹਾਂ ਦਿਨ ਲੰਘੇ ਤੇ ਫਿਰ ਕਈ ਹਫ਼ਤੇ। ਇੱਕ ਦਿਨ ਬੇਚੈਨੀ ਵਿੱਚ ਆ ਕੇ ਉਸ ਨੇ ਦੋਵੇਂ ਬੀਜ ਲਾ ਦਿੱਤੇ ਅਤੇ ਸੋਚਿਆ, ਦੇਖਾਂਗੇ ਕੀ ਬਣਦਾ, ਬਾਅਦ 'ਚ ਸੰਭਾਲ ਲਵਾਂਗੇ, ਦੋਨਾਂ ਨੂੰ ਹੀ ਬੀਜ ਦਿੰਦਾ ਆ। ਜਗਸੀਰ ਫਿਰ ਆਪਣੇ ਪੁਰਾਣੇ ਰਾਹ ਤੇ ਚੱਲ ਪਿਆ। ਸੌਣਾ, ਗੱਪਾਂ ਮਾਰਨੀਆਂ, ਸਿਰਫ ਸਫਲਤਾ ਦੇ ਸੁਪਨੇ ਹੀ ਦੇਖੀ ਜਾਣੇ, ਕਰਨਾ ਕੁਝ ਨਾ, ਲੇਟ ਉੱਠਣਾ ਤੇ ਦੁਪਹਿਰ ਤੱਕ ਸੁੱਤੇ ਰਹਿਣਾ। ਜਦੋਂ ਇੱਕ ਮਹੀਨੇ ਬਾਅਦ ਉਹ ਖੇਤ ਗਿਆ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਆਲਸ ਦਾ ਬੀਜ ਇੱਕ ਜੰਗਲੀ ਨਦੀਨ ਬਣ ਚੁੱਕਾ ਸੀ। ਉਹ ਪੂਰੀ ਜ਼ਮੀਨ ਤੇ ਕਾਲੇ ਬੱਦਲਾਂ ਵਾਂਗ ਛਾਇਆ ਹੋਇਆ ਸੀ। ਉਸ ਨੇ ਮਿੱਟੀ ਨੂੰ ਘੁੱਟਿਆ ਹੋਇਆ ਸੀ ਤੇ ਮਿਹਨਤ ਵਾਲਾ ਬੀਜ, ਉਹ ਇੱਕ ਛੋਟਾ ਜਿਹਾ ਪੌਦਾ ਪਾਣੀ ਤੇ ਦੇਖਭਾਲ ਦੀ ਘਾਟ ਕਾਰਨ ਮਰਨ ਕਿਨਾਰੇ ਪਹੁੰਚ ਚੁੱਕਾ ਸੀ। ਉਸ ਦੇ ਸੁਪਨੇ ਡਰਾਉਣੇ ਸੱਚ ਵਿੱਚ ਬਦਲ ਗਏ। ਸੋ ਇੱਕ ਦਿਨ ਤਾਇਆ ਇਸੇ ਤਰ੍ਹਾਂ ਹੀ ਘੁੰਮਦਾ ਘੁਮਾਉਂਦਾ ਹੋਇਆ ਉਹਦੇ ਖੇਤ ਵੱਲ ਪਹੁੰਚਿਆ। ਤਾਏ ਨੇ ਖੇਤ ਨੂੰ ਦੇਖ ਕੇ ਜਗਸੀਰ ਨੂੰ ਕਿਹਾ, ਜਗਸੀਰ, ਦੇਖ ਲੈ ਆਪਣੇ ਖੇਤ ਨੂੰ, ਇਹ ਤੇਰੀ ਜ਼ਿੰਦਗੀ ਹੈ। ਤੇਰਾ ਉਤਸ਼ਾਹ ਇੱਕ ਛੋਟੇ ਬੀਜ ਵਾਂਗ ਸੀ ਜਿਸ ਨੂੰ ਰੋਜ਼ ਕੰਮ ਦੀ ਲੋੜ ਸੀ। ਕੰਮ ਨਾ ਮਿਲਣ ਤੇ ਇਹ ਮਰ ਰਿਹਾ ਹੈ। ਪਰ ਆਲਸ ਨੂੰ ਪਾਲਣ ਦੀ ਲੋੜ ਨਹੀਂ ਪੈਂਦੀ, ਇਹ ਆਪ ਹੀ ਵੱਧਦਾ ਹੈ ਅਤੇ ਆਪਣੇ ਨਾਲ ਸਭ ਕੁਝ ਤਬਾਹ ਕਰ ਦਿੰਦਾ ਹੈ। ਇਹ ਅੱਗੇ ਨਹੀਂ ਵਧਣ ਦਿੰਦਾ, ਸਾਰੀ ਮੋਟੀਵੇਸ਼ਨ ਨੂੰ ਵੀ ਢੱਕ ਲੈਂਦਾ ਹੈ। ਤੂੰ ਵੱਡਾ ਬਣਨਾ ਚਾਹੁੰਦਾ ਸੀ, ਪਰ ਤੇਰੀ ਆਲਸ ਨੇ ਤੇਰਾ ਕੱਲ੍ਹ ਚੁਰਾ ਲਿਆ ਹੈ। ਜਗਸੀਰ ਗੋਡਿਆਂ ਭਾਰ ਬੈਠ ਗਿਆ। ਉਸ ਨੇ ਮਿਹਨਤ ਵਾਲੇ ਮਰ ਰਹੇ ਪੌਦੇ ਨੂੰ ਛੂਹਿਆ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਪਹਿਲੀ ਵਾਰ ਉਸ ਨੂੰ ਸੱਚ ਸਮਝ ਆਇਆ ਕਿ ਸੁਪਨੇ ਕਾਫੀ ਨਹੀਂ ਹੁੰਦੇ, ਉਹਨਾਂ ਨੂੰ ਜਿੰਦਾ ਰੱਖਣ ਲਈ ਕੰਮ ਵੀ ਕਰਨਾ ਪੈਂਦਾ ਆ, ਸਖਤ ਮਿਹਨਤ ਵੀ ਕਰਨੀ ਪੈਂਦੀ ਆ। ਉਸ ਰਾਤ ਜਗਸੀਰ ਸੌਂ ਨਾ ਸਕਿਆ। ਉਸ ਨੇ ਆਪਣਾ ਗੁਆਇਆ ਹੋਇਆ ਸਮਾਂ, ਟੁੱਟੇ ਵਾਅਦੇ ਤੇ ਮੌਕੇ ਯਾਦ ਕੀਤੇ। ਉਸ ਨੇ ਖੁਦ ਨਾਲ ਵਾਅਦਾ ਕੀਤਾ, ਜੇ ਅੱਜ ਮੈਂ ਨਾ ਬਦਲਿਆ ਤਾਂ ਇਹ ਆਲਸ ਮੇਰੀ ਰੂਹ ਨੂੰ ਵੀ ਗ੍ਰਹਿਣ ਲਾ ਦੇਗੀ।
ਅਗਲੀ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਜਗਸੀਰ ਉੱਠਿਆ। ਉਸ ਨੇ ਕਹੀ ਚੁੱਕੀ ਤੇ ਸਭ ਤੋਂ ਔਖਾ ਕੰਮ ਸ਼ੁਰੂ ਕੀਤਾ, ਆਲਸ ਦੇ ਨਦੀਨ ਨੂੰ ਪੁੱਟਣਾ। ਉਸ ਦੀ ਪਿੱਠ ਦੁਖ ਰਹੀ ਸੀ ਤੇ ਦੁਖੀ ਸੀ, ਹੱਥ ਛਿੱਲੇ ਗਏ, ਪਰ ਉਹ ਰੁਕਿਆ ਨਹੀਂ। ਹਰ ਨਦੀਨ ਜੋ ਉਹ ਪੁੱਟਦਾ, ਉਹ ਆਪਣੇ ਅੰਦਰੋਂ ਇੱਕ ਬੁਰੀ ਆਦਤ ਕੱਢ ਰਿਹਾ ਸੀ। ਉਸ ਨੇ ਮਿਹਨਤ ਵਾਲੇ ਬੀਜ ਨੂੰ ਪਾਣੀ ਦਿੱਤਾ, ਹਰ ਰੋਜ਼, ਹਰ ਦਿਨ ਬਿਨਾਂ ਨਾਗਾ ਪਾਏ। ਹੌਲੀ-ਹੌਲੀ ਮਿਹਨਤ ਦਾ ਉਹ ਪੌਦਾ ਤਕੜਾ ਹੋ ਗਿਆ ਅਤੇ ਸਾਲਾਂ ਦੇ ਅੰਦਰ ਉਹ ਇੱਕ ਵਿਸ਼ਾਲ ਰੁੱਖ ਬਣ ਗਿਆ, ਫਲਾਂ, ਛਾਂ ਤੇ ਖੁਸ਼ਹਾਲੀ ਨਾਲ ਭਰਪੂਰ। ਜਗਸੀਰ ਵੀ ਬਦਲ ਗਿਆ। ਉਹ ਹੁਣ ਆਲਸੀ ਨਹੀਂ ਰਿਹਾ, ਉਹ ਪਿੰਡ ਵਿੱਚ ਇੱਕ ਮਿਸਾਲ ਬਣ ਗਿਆ, ਉਹ ਕਿਸਾਨ ਜਿਸ ਨੇ ਆਪਣੀ ਆਲਸ ਨਾਲ ਲੜਾਈ ਲੜੀ ਅਤੇ ਜਿੱਤ ਹਾਸਲ ਕੀਤੀ। ਇਸ ਤਰ੍ਹਾਂ ਉਹ ਇਲਾਕੇ ਦਾ ਖੁਸ਼ਹਾਲ ਕਿਸਾਨ ਬਣਿਆ ਅਤੇ ਆਪਣੇ ਇਲਾਕੇ ਦੇ ਮਿਹਨਤਕਸ਼ ਲੋਕਾਂ ਵਿੱਚ ਵੀ ਗਿਣਿਆ ਜਾਣ ਲੱਗਿਆ। ਸੋ ਦੋਸਤੋ, ਜਗਸੀਰ ਦੀ ਕਹਾਣੀ ਸਿਰਫ ਖੇਤ ਦੀ ਕਹਾਣੀ ਨਹੀਂ, ਇਹ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੀ ਕਹਾਣੀ ਹੈ। ਸਾਡੇ ਸਭ ਦੇ ਅੰਦਰ ਵੀ ਦੋ ਬੀਜ ਆ, ਮਿਹਨਤ ਦਾ ਬੀ, ਇਹਨਾਂ ਨੂੰ ਹਰ ਰੋਜ਼ ਯਤਨ, ਅਨੁਸ਼ਾਸਨ ਤੇ ਕੰਮ ਨਾਲ ਪਾਲਣਾ ਪੈਂਦਾ ਆ, ਤੇ ਦੂਜਾ ਹੁੰਦਾ ਆਲਸ ਦਾ ਬੀ, ਇਹ ਆਪਣੇ ਆਪ ਵਧਦਾ ਰਹਿੰਦਾ ਅਤੇ ਤੁਹਾਡੇ ਸਾਰੇ ਸੁਪਨਿਆਂ ਨੂੰ ਗਲਾ ਘੋਟ ਕੇ ਮਾਰ ਦਿੰਦਾ ਆ। ਜੇ ਤੁਸੀਂ ਉਤਸ਼ਾਹੀ ਹੋ ਪਰ ਆਲਸੀ, ਤਾਂ ਆਪਣੇ ਖੇਤ ਨੂੰ ਯਾਦ ਕਰੋ। ਕੱਲ੍ਹ ਦੀ ਉਡੀਕ ਨਾ ਕਰੋ, ਅੱਜ ਤੋਂ ਹੀ ਸ਼ੁਰੂ ਕਰੋ। ਆਪਣੇ ਉਤਸ਼ਾਹ ਨੂੰ ਪਾਣੀ ਦਿਓ ਅਤੇ ਆਲਸ ਦੇ ਨਦੀਨਾਂ ਨੂੰ ਪੁੱਟ ਕੇ ਬਾਹਰ ਸੁੱਟ ਦਿਓ। ਜਿੰਨਾ ਲੰਮਾ ਤੁਸੀਂ ਇੰਤਜ਼ਾਰ ਕਰੋਗੇ, ਓਨਾ ਹੀ ਤੁਹਾਡਾ ਸੁਪਨਾ ਮਰਦਾ ਜਾਏਗਾ। ਮੈਨੂੰ ਪੂਰੀ ਉਮੀਦ ਆ ਕਿ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਜੇਕਰ ਇਸ ਵਿੱਚੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਆ, ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।